ਤੁਸੀਂ ਛੇ ਵਜੇ ਤੋਂ ਬਾਅਦ ਅਨਸੁਰੱਖਿਅਤ ਹੋ। ਅਸੀਂ ਆਪਣਾ ਬਚਾਅ ਆਪੇ ਕਰ ਲਈਏ ਬੜਾ ਜੇ, ਪੁਲਿਸ ਨੇ ਸਾਡਾ ਕੱਖ ਨਹੀਂ ਜੇ ਕਰਨਾ। ਇਹਨਾਂ ਸਵਾ ਆਪਣੀਆਂ ਕੰਧਾਂ ਬਣਾ ਲਈਆਂ ਜੇ, ਵੀਹ ਵੀਹ ਫੁੱਟ ਉੱਚੀਆਂ ਕਰ ਲਈਆਂ ਨੇ। ਹਾਂਜੀ, ਇੱਕ ਬੰਬ ਕਿਤੇ।
ਲੋਕਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੁਕਾਨਦਾਰਾਂ ਦੀ ਸੁਰੱਖਿਆ ਦਿਓ, ਸੁਰੱਖਿਆ ਦਿਓ, ਸੁਰੱਖਿਆ ਦਿਓ। ਦੁਕਾਨਦਾਰਾਂ ਦੀ ਸੁਰੱਖਿਆ ਦਿਓ, ਸੁਰੱਖਿਆ ਦਿਓ, ਸੁਰੱਖਿਆ ਦਿਓ। ਦੁਕਾਨਦਾਰਾਂ ਦੀ ਸੁਰੱਖਿਆ ਦਿਓ, ਸੁਰੱਖਿਆ ਦਿਓ, ਸੁਰੱਖਿਆ ਦਿਓ। ਸ਼ਹਿਰਦਾਰਾਂ ਦੀ ਸੁਰੱਖਿਆ ਦਿਓ, ਸੁਰੱਖਿਆ ਦਿਓ, ਸੁਰੱਖਿਆ ਦਿਓ। ਤੇ ਜਾਂ ਤੇ ਫਿਰ
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਇਹਨਾਂ ਨੂੰ ਠੋਕੋ ਜਿਨ੍ਹਾਂ ਦੇ ਅੱਗੇ ਬੈਠੇ ਆ।
ਇਹਨਾਂ ਸੁਰੱਖਿਆ ਨਹੀਂ ਜੇ, ਇਹਨਾਂ ਦੀ ਸਿਹਤ ਤੇ ਜੇ ਕੋਈ ਅਸਰ ਨਹੀਂ।
ਤਿੰਨ ਵਾਰ ਦਾ ਤਾਂ ਹੋ
ਤਿੰਨ ਵਾਰ।
ਪਾਰਟੀ ਵਾਈਜ਼ ਉੱਠ ਕੇ ਗੱਲ।
ਇਹ ਇਹਨਾਂ ਇਹਨਾਂ ਨੂੰ ਕੋਈ ਪੁੱਛੇ ਵੀ ਬੈਰੀਕਾਰਡ ਤੇ ਕਦੀ ਕਿਸੇ ਨੂੰ ਚੈੱਕ ਕੀਤਾ ਜੇ ਵੀ ਸ਼ਹਿਰ 'ਚ ਜਾਣਾ ਕੀ ਆ?
ਇਹ ਰਾਤ ਨੂੰ ਗੱਡੀਆਂ 'ਚ ਕੰਬਲ ਲਾ ਕੇ ਸੌਂ ਜਾਂਦੇ।
ਰਾਤ ਨੂੰ ਆਪ ਗੱਡੀਆਂ 'ਚ ਕੰਬਲ ਲਾ ਕੇ ਸੁੱਤੇ ਹੁੰਦੇ ਨੇ। ਉਹ ਬੈਰੀਕੇਡ ਤਾਂ ਹਲਾਇਆ, ਸੁਰੱਖਿਆ ਲੋਕਾਂ ਦੀ ਬਾਹਰ ਕਰਨੀ ਹੈ ਤੇ ਗੱਡੀ 'ਚ ਕਰਨੀ ਹੈ? ਤੁਸੀਂ ਤਿੰਨ ਵਜੇ ਦੀ ਬੱਸੇ ਜਾ ਕੇ ਵੇਖੋ, ਆ ਚੌਂਕ 'ਚ ਗੱਡੀਆਂ ਖਲੋਤੀਆਂ ਹੁੰਦੀਆਂ, ਮੁਲਾਜ਼ਮ ਉਹਦੇ ਚੋਂ ਨਿਕਲ ਨਿਕਲ ਵੇਖਣਗੇ। ਇਹ ਨਹੀਂ ਕਰ ਸਕਦੇ ਸੁਰੱਖਿਆ।
ਨਹੀਂ ਨਹੀਂ ਨਹੀਂ, ਮੇਰੇ ਵੱਲ ਮੂੰਹ ਕਰੋ, ਮੇਰੇ ਵੱਲ। ਆਪਣਾ ਮੈਂ ਛੱਡ ਮੈਂ ਮੈਂ ਛੱਡ। ਬਾਬਾ ਨਾਨਕ ਮੁਕੰਮਲ ਬੰਦ ਆ, ਕੀ ਮਸਲਾ ਜੀ?
ਮਸਲਾ ਇਹ ਆ ਵੀ ਇੱਥੇ ਇਹ ਤੀਜੀ ਵਾਰਦਾਤ ਹੋਈ ਆ ਰਮੇਸ਼ ਚੰਦ ਦੀ ਮਨਿਆਰੀ ਦੀ ਦੁਕਾਨ ਤੇ। ਪਹਿਲੀ ਵਾਰਦਾਤ ਹੋਈ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਆ। ਉਸ ਤੋਂ ਬਾਅਦ ਬੇਦੀ ਮੈਡੀਕਲ ਸਟੋਰ ਤੇ ਹਮਲਾ ਹੋਇਆ, ਉਹਨੂੰ ਗੋਲੀ ਵੱਜੀ ਆ। ਤੀਜੀ ਵਾਰਦਾਤ ਇਹ ਰਾਤੀ ਹੋਈ ਆ ਸਾਢੇ ਛੇ ਵਜੇ। ਪੁਲਿਸ ਸੁੱਤੀ ਦੀ ਆ, ਪੁਲਿਸ ਕੋਈ ਕੰਮ ਨਹੀਂ ਕਰਨ ਦੀ, ਕੋਈ ਬਾਜ਼ਾਰ 'ਚ ਗਸ਼ਤ ਨਹੀਂ, ਜਿਹੜੇ ਦੁਕਾਨਦਾਰ ਨੇ ਅਨਸੁਰੱਖਿਅਤ ਨੇ। ਤੇ ਇਸ ਦੇ ਰੋਸ ਵਜੋਂ ਅਸਾਂ ਅੱਜ ਬਾਜ਼ਾਰ ਡੇਰਾ ਬਾਬਾ ਨਾਨਕ ਸਾਰੇ ਦੁਕਾਨਦਾਰਾਂ ਨੇ, ਸਾਰਾ ਡੇਰਾ ਨਿਵਾਸੀਆਂ ਨੇ ਸਹਿਯੋਗ ਦੇ ਕੇ ਬੰਦ ਕੀਤਾ ਤੇ ਪੁਲਿਸ ਅੱਗੇ ਅਸੀਂ ਪ੍ਰੋਟੈਸਟ ਕਰਨ ਡਏ ਆ ਵੀ ਸਾਡੀ ਸੁਰੱਖਿਆ ਕਰੋ। ਇਹ ਡਿਪਟੀ ਸਾਹਿਬ ਦੇ ਚੱਲਾਂ ਜੀ ਮੂਰਾ ਜੀ।
ਇਹ ਜੀ।
ਇਹ ਜਿਹੜੀ ਵਾਰਦਾਤ ਹੋਈ ਆ, ਡਿਪਟੀ ਸਾਹਿਬ ਦੇ ਦਫ਼ਤਰ ਤੋਂ ਪੰਜਾਹ ਸੱਠ ਮੀਟਰ ਦੀ ਦੂਰੀ ਵੀ ਨਹੀਂ ਹੋਣੀ, ਫੁੱਟਾਂ ਦੀ, ਇੰਨੀ ਦੂਰੀ ਤੇ ਹੋਈ ਜੇ।
ਫੁੱਟਾਂ ਦੀ
ਤੇ ਕੀ ਸੁਰੱਖਿਆ ਸਾਡੇ ਦੁਕਾਨਦਾਰਾਂ ਦੀ? ਕੱਲ ਲੋਹੜੀ ਦਾ ਤਿਉਹਾਰ ਰਿਹਾ, ਦੀਵਾਲੀ ਲੰਘੀ ਆ, ਇੱਕ ਗਸ਼ਤ ਤੇ ਆਦਮੀ ਨਹੀਂ ਹੈਗਾ ਇੱਕ ਵੀ ਬਾਜ਼ਾਰ 'ਚ। ਕਦੀ ਪੁਲਿਸ ਨੇ ਗੇੜਾ ਨਹੀਂ ਮਾਰਿਆ।
ਇਹ ਪ੍ਰੋਟੈਸਟ ਤੁਹਾਡਾ ਕਿੰਨਾ ਚਿਰ ਚੱਲਦਾ ਰਹੇਗਾ?
ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ।
ਸਾਨੂੰ ਜਿੰਨਾ ਤੱਕ ਇਹ ਜੋ ਲੋਕਾਂ ਦੇ ਵਿੱਚ ਮਨ 'ਚ ਡਰ, ਉਹ ਸੱਚਾ ਵੀ ਆ, ਕਿਉਂਕਿ ਤੀਸਰੀ ਵਾਰਦਾਤ ਤੇ ਡੇਰਾ ਬਾਬਾ ਨਾਨਕ 'ਚ ਹੋ ਗਈ ਹੈ।
ਇਨਸਾਫ ਨਹੀਂ ਮਿਲੇਗਾ।
ਪਹਿਲੀ ਵਾਰਦਾਤ ਤੇ ਵੀ ਲੋਕੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੇ ਜਾਗ ਜਾਏਗਾ, ਦੂਸਰੀ ਵਾਰਦਾਤ ਤੇ ਵੀ ਲੋਕੀ ਬੋਲੇ ਵੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੇ ਜਾਗ ਜਾਏਗਾ। ਹੁਣ ਤੀਸਰੀ ਵੀ ਹੋ ਗਈ ਆ, ਲੱਗਦਾ ਨਹੀਂ ਆ ਵੀ ਜਾਗਣਾ, ਕਿਉਂਕਿ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਘੱਟੋ ਘੱਟ ਪੰਜ ਸੱਤ ਦਸ ਬੰਦਿਆਂ ਦੀ ਗਸ਼ਤ ਤੇ ਹੋਏ ਡੇਲੀ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕ ਜਿਹੜਾ ਕੋਈ ਸ਼ਰਾਰਤੀ ਅਨਸਰ ਨੂੰ ਡਰ ਹੋਏ ਕਿ ਵੀ ਬਾਜ਼ਾਰ 'ਚ ਪੁਲਿਸ ਆ। ਪਰ ਇਹਨਾਂ ਵੱਲੋਂ ਕੋਈ ਐਸਾ ਆਸ਼ਵਾਸਨ ਨਹੀਂ। ਅਸੀਂ ਅੱਜ ਵੀ ਇਹਨਾਂ ਕੋਲ ਇਹੋ ਲੈਣਾ ਕਿ ਤੁਸੀਂ ਸਾਨੂੰ ਇਹ- ਇਹ ਸੁਰੱਖਿਆ ਦੀ ਜ਼ਿੰਮੇਵਾਰੀ ਦਿਓਗੇ ਕਿ ਨਹੀਂ ਦਿਓਗੇ? ਜੇ ਨਹੀਂ ਦਿਓਗੇ ਤੇ ਜਾਂ ਸਾਨੂੰ ਜਵਾਬ ਦੇ ਦਿਓਗੇ ਵੀ ਅਸੀਂ ਨਹੀਂ ਦੇਣੀ, ਫਿਰ ਲੋਕੀ ਆਪਣਾ ਆਪ ਆਪ ਹੀ ਵੇਖਣ, ਫਿਰ ਤੁਹਾਡੇ ਕੋਲ ਮੰਗ ਹੀ ਨਾ ਕਰੀਏ। ਤੇ ਹੁਣ ਬੇਨਤੀ ਇਹ ਹੋਈ ਆ ਵੀ ਪੁਲਿਸ ਨੂੰ ਜਾਂ ਤੇ ਆ- ਆਪਣੇ ਤੇ ਤੁਸੀਂ ਕਰ ਲਈ, ਠੀਕ ਆ, ਤੁਸੀਂ ਆਪਣੀ ਸਿਕਿਉਰਿਟੀ ਕਰ ਲਈ ਆ, ਕੋਈ ਗੱਲ ਨਹੀਂ, ਕਰਨੀ ਚਾਹੀਦੀ ਆ, ਭਾਈ ਲੋਕਾਂ ਦੀ ਤੇ ਵੇਖੋ ਨਾ, ਲੋਕਾਂ ਦੀ ਕੌਣ ਕਰੇਗਾ ਫਿਰ? ਤੁਸੀਂ ਤੇ ਆਪਣੀ ਕਰ ਲਈ ਤੇ ਲੋਕਾਂ ਦੀ ਕੌਣ ਕਰੇਗਾ? ਤੇ ਲੋਕਾਂ ਪ੍ਰਤੀ ਤੁਸੀਂ ਅਹ, ਅਹ, ਇੱਥੇ ਡਿਊਟੀਆਂ ਤੇ ਬੈਠੇ ਹੋ, ਤੇ ਜੇ ਲੋਕੀ ਸੁਰੱਖਿਅਤ ਨਹੀਂ ਗਏ ਤੇ ਤੁਸੀਂ ਸੁਰੱਖਿਅਤ ਹੋ ਕੇ ਕੀ ਕਰਨਾ ਫਿਰ? ਤੇ ਸ਼ਾਮੀ ਸੱਤ ਵਜੇ ਤੋਂ ਬਾਅਦ ਤੁਸੀਂ ਥਾਣੇ ਦੇ ਵਿੱਚ ਰਿਪੋਰਟ ਨਹੀਂ ਕਰ ਸਕਦੇ, ਆ ਨਹੀਂ ਸਕਦੇ ਥਾਣੇ ਦੇ ਅੰਦਰ।
ਇੱਕ ਉਧਰ ਕੀ ਕੀ ਮਸਲਾ ਹੋਇਆ ਜੀ ਤੁਹਾਡੇ ਰਾਤੀ
ਡੀਐਸਪੀ ਦਫ਼ਤਰ ਤੋਂ ਪੰਜਾਹ ਫੁੱਟ ਦੀ ਦੂਰੀ ਤੇ
ਚੁੱਪ ਕਰੋ।
ਜਿਹੜਾ ਚੋ- ਕੀ ਮਸਲਾ ਹੋਇਆ ਤੁਹਾਡਾ ਜੀ?
ਦੁਕਾਨ ਤੇ, ਡੀਐਸਪੀ ਦਫ਼ਤਰ ਤੋਂ ਪੰਜਾਹ ਫੁੱਟ ਦੂਰੀ ਤੇ ਦੁਕਾਨ ਜੇ, ਤੇ ਉੱਥੇ ਗੋਲੀਆਂ ਚਲਾ ਕੇ ਮੁੰਡੇ ਚਲੇ ਗਏ।
ਦੁਕਾਨ ਕਿਹਨਾਂ ਦੀ ਆ ਜੀ?
ਸਾਢੇ ਛੇ ਵਜੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸੁਰੱਖਿਆ ਦਿੱਤੀ ਜਾਏ ਇਹਨਾਂ ਨੂੰ,
ਦੁਕਾਨਦਾਰਾਂ ਨੂੰ।
ਦੁਕਾਨਦਾਰਾਂ ਦੀ ਸੁਰੱਖਿਆ ਕੀਤੀ ਜਾਏ, ਹੋਰ ਕੀ ਅਸੀਂ ਕਹਿੰਦੇ ਆ। ਹੁਣ ਇਹ ਕਰਦੇ ਕੱਖ ਨਹੀਂ। ਛੇ ਪੈਂਤੀ ਤੇ ਮੈਂ ਥਾਣੇ ਆਇਆ, ਦਰਖਾਸਤ ਦੇ ਕੇ ਚਲੇ ਗਿਆ, ਤੇ ਕਹਿੰਦੇ ਜਾਓ ਜੀ ਕੋਈ ਨਹੀਂ ਆ ਜਾਂਦੇ। ਇੱਕ ਘੰਟੇ ਬਾਅਦ ਬੰਦੇ ਆਏ ਜੇ।
ਮੇਸ਼ੀ ਮਨਿਆਰੇ ਵਾਲੀ ਦੁਕਾਨ ਤੇ ਘਟਨਾ ਹੋਈ, ਬੜੀ ਮਾੜੀ ਹੋਈ। ਮੈਂ ਵੀ ਕੁਝ ਚਿਰ ਬਾਅਦ ਉੱਥੇ ਪਹੁੰਚਿਆ ਤੇ ਇੱਕ ਏਐਸਆਈ ਮੈਨੂੰ ਕਹਿੰਦਾ ਵੀ ਪ੍ਰਧਾਨ ਜੀ, ਇੱਥੇ ਗੋਲੀ ਚੱਲੀ ਨਹੀਂ। ਮੈਂ ਉਹ ਕਿੱਦਾਂ? ਕਹਿੰਦਾ ਜੇ ਗੋਲੀ ਚੱਲੀ ਆ ਤੇ ਉਹਦਾ ਜਿਹੜਾ ਹੈਗਾ ਖੋਲ ਜਾਂ ਕੋਈ ਉਹਦਾ ਉਹ ਲੱਭਣਾ ਚਾਹੀਦਾ ਹੋਇਆ, ਤੇ ਫਿਰ ਹੁਣ ਸਬੂਤ ਕਾਹਦਾ ਲੱਭਣਾ?
ਖੋਲ।
ਇਸ ਕਰਕੇ ਜਿਹੜੀ ਇਹ ਘਟਨਾ ਡੇਰੇ ਵਾਸਤੇ ਹੋਣ ਡਈ ਆ, ਬਹੁਤ ਮਾੜੀਆਂ ਹੋਣ ਡੀਆਂ ਨੇ। ਪੁਲਿਸ ਨੂੰ ਸਾਡੀ ਰੱਖਿਆ ਕਰਨੀ ਪਏਗੀ, ਨਹੀਂ ਤੇ ਲੋਕ ਇਹਨਾਂ ਦੇ ਖਿਲਾਫ ਪੂਰਾ ਤੁਰਨਗੇ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਾਡੀ ਸੁਰੱਖਿਆ ਕੀਤੀ ਜਾਏ।
ਇਹ ਮੌਜੂਦਾ ਸਰਕਾਰ ਦਾ ਕਸੂਰ ਆ ਤੇ ਅਸੀਂ ਮੌਜੂਦਾ ਸਰਕਾਰ ਨੂੰ ਵੀ ਇਹ ਕਹਿੰਦੇ ਆ ਵੀ ਇਹ ਜਿਹੜੇ ਦੁਕਾਨਦਾਰਾਂ ਦੀ ਸੁਰੱਖਿਆ ਇਹਨੂੰ ਯਕੀਨੀ ਬਣਾਈ ਜਾਏ। ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਇਹਨੂੰ ਯਕੀਨੀ ਬਣਾਈ ਜਾਏ ਤੇ ਨਾਲ ਹੀ ਅਸੀਂ ਕਹਿੰਦੇ ਭਾਈ ਕਿ ਸਾਡੇ ਦੁਕਾਨਦਾਰਾਂ ਦੇ ਕੋਲ ਇੰਨੇ, ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤੇ ਦੱਸੋ ਕੀਤਾ ਹੈ ਕਿ ਨਹੀਂ ਕੀਤਾ? ਇਹ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਸਿਆਸੀ ਅਹ, ਰੰਗਤਾਂ ਆਈਆਂ ਸੀ ਜਾਂ ਕੋਈ ਗੱਲ, ਵੱਢ ਟੁੱਕ ਸਰਕਾਰਾਂ ਦੇ ਵਿੱਚ ਹੁੰਦੀਆਂ ਰਹੀਆਂ ਵਾ ਸਰਕਾਰਾਂ। ਮੈਡੀਕਲ ਸਟੋਰ ਤੇ ਗੋਲੀ ਚੱਲੀ ਆ ਰਾਤੀ, ਮੇਸ਼ੀ ਭਾਜੀ ਤੇ ਅ, ਮੁੰਡੇ ਦੇ ਉੱਤੇ ਗੋਲੀ ਚੱਲੀ ਆ, ਬੜਾ ਮਾੜਾ ਕੰਮ ਆ। ਅਸੀਂ ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬ ਤੇ ਆਪਣੇ ਡੀਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ, ਕਿਉਂਕਿ ਦੁਕਾਨਦਾਰ ਜਿਹੜੇ ਨੇ ਭਰਾ ਸਾਡੇ, ਇਹਨਾਂ ਕੋ ਕੋਈ ਇੰਨਾ ਪੈਸਾ, ਇੰਨਾ ਦੌਲਤਮੰਦ ਨਹੀਂ ਹੈਗੇ।
ਇਲਾਕੇ ਦੀ ਜਨਸੰਖਿਆ ਵੇਖ ਲਓ ਕਿੰਨੀ ਗਿਆ। ਇੱਧਰ ਚੱਲ ਜਾਓ ਤੇ ਇੱਧਰੋਂ ਹੈ ਹੀ ਨਹੀਂ ਕੁਝ ਵੀ।
ਵਪਾਰ ਮੰਡਲ ਵੱਲੋਂ ਤੁ- ਵਪਾਰ ਮੰਡਲ ਵੱਲੋਂ ਕੀ ਮੰਗ ਕਰਦੇ ਹੋ ਤੁਸੀਂ?
ਵਪਾਰ ਮੰਡਲ ਵੱਲੋਂ ਮੰਗ ਇਹੋ ਹੀ ਆ ਕਿ ਦੁਕਾਨਦਾਰਾਂ ਦੀ ਸੁਰੱਖਿਆ ਯਕੀਨੀ ਬਣਾਇਆ ਜਾਏ। ਤੇ ਮੇਰੀ ਗੱਲ ਦਾ ਗੁੱਸਾ ਕੋਈ ਨਹੀਂ, ਜਿਹੜੀ ਗੱਲ ਮੈਂ ਕਰਨ ਲੱਗਿਆ ਸਾਰੇ ਚੈਨਲਾਂ ਤੇ ਚਲਾ ਦਿਓ। ਆਉਂਦੇ ਚਾਰ ਪੰਜ ਸਾਲ ਵਿੱਚ ਜੇ ਸਾਡੇ ਦੁਕਾਨਦਾਰਾਂ ਦੀ ਆਉਣ ਵਾਲੇ ਦਿਨਾਂ ਵਿੱਚ ਸੁਰੱਖਿਆ ਯਕੀਨੀ ਨਹੀਂ ਹੋਈ ਤੇ ਅਸੀਂ ਚੋਣਾਂ ਦਾ, ਜਿੰਨੀਆਂ ਚੋਣਾਂ ਆਉਣੀਆਂ ਥੱਲਿਓਂ ਲੈ ਕੇ ਤੇ ਉੱਪਰ ਤੱਕ, ਡੇਰਾ ਬਾਬਾ ਨਾਨਕ ਦੇ ਨਿਵਾਸੀ ਸਾਰੀਆਂ ਚੋਣਾਂ ਦਾ ਹੀ ਬਾਈਕਾਟ ਕਰਨਗੇ।
ਲਾ ਐਂਡ ਆਰਡਰ ਨੂੰ ਕਿੱਦਾਂ ਵੇਖਦੇ?
ਲਾ ਐਂਡ ਸਥਿਤੀ ਬਹੁਤ ਮਾੜੀ ਆ ਜਿਹੜਾ ਤਿੰਨ ਮਹੀਨਿਆਂ ਦੇ ਵਿੱਚ ਹੋ ਗਈ ਆ। ਅਸੀਂ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਲਾ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕੀਤਾ ਜਾਵੇ ਤੇ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ।